ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀ ਵੀਡੀਓ ਉਹਨਾਂ ਦੋਸਤਾਂ ਲਈ ਹੈ ਜਿਹੜੇ ਬੇਰੁਜ਼ਗਾਰ ਹਨ ਅਤੇ ਰੁਜ਼ਗਾਰ ਦੀ ਭਾਲ ਵਿੱਚ ਹਨ। ਉਹਨਾਂ ਲਈ ਇਹ ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ। ਕਿਰਪਾ ਕਰਕੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਣਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਹੈ ਜੀ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕਣ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਚਲੋ ਹੁਣ ਆਪਾਂ ਚੱਲਦੇ ਹਾਂ ਜੀ ਨੋਟੀਫਿਕੇਸ਼ਨ ਦੇ ਉੱਪਰ। District Bureau of Employment Enterprise ਵੱਲੋਂ, DBEE ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਇੰਟਰਵਿਊ ਤੁਹਾਡੀ 22 ਫਰਵਰੀ 2024 ਤੋਂ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਹੋਵੇਗੀ ਜੀ। ਇੰਟਰਵਿਊ ਦਾ ਸਥਾਨ ਤੁਹਾਡਾ DBEE Jalandhar, 3rd floor, District Administrator Complex, Ladowali Road, Jalandhar ਵਿਖੇ ਹੋਣ ਜਾ ਰਹੀ ਹੈ। ਜਿਹੜੇ ਵੀ ਕੈਂਡੀਡੇਟ ਬੇਰੁਜ਼ਗਾਰ ਘੁੰਮ ਰਹੇ ਹਨ, ਉਹਨਾਂ ਲਈ ਇਹ ਇਸ ਵੀਡੀਓ ਬਹੁਤ ਸਪੈਸ਼ਲ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੋਟਕ ਮਹਿੰਦਰਾ ਬੈਂਕ ਵੱਲੋਂ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਪੋਸਟ ਦਾ ਨਾਮ ਹੈ ਜੀ Team Leader TL, Sales Officer ਲਈ SO, on roll job। 56 ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। 12ਵੀਂ ਪਾਸ ਅਤੇ ਗ੍ਰੈਜੂਏਸ਼ਨ ਪਾਸ ਇਸ ਪੋਸਟ ਲਈ ਐਲੀਜੀਬਲ ਰਹਿਣਗੇ ਜੀ। ਮੰਥਲੀ ਸੈਲਰੀ ਤੁਹਾਨੂੰ 15,000 ਪਲੱਸ, 15,000 ਤੋਂ ਲੈ ਕੇ 26,000 ਪਲੱਸ ਤੁਹਾਨੂੰ PF ਦਿੱਤਾ ਜਾਵੇਗਾ। ਏਜ ਲਿਮਟ 20 ਤੋਂ 30 ਸਾਲ, ਮੇਲ ਅਤੇ ਫੀਮੇਲ ਕੈਂਡੀਡੇਟ ਐਲੀਜੀਬਲ ਰਹਿਣਗੇ ਜੀ। ਨੈਕਸਟ ਆਪਾਂ ਗੱਲ ਕਰਦੇ ਹਾਂ ਬਾਉਂਸ ਇੰਟਰਨੈਸ਼ਨਲ ਵੀਜ਼ਾ ਕੰਸਲਟੈਂਟ ਦੀ। ਅੱਠ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹਨ। ਗ੍ਰੈਜੂਏਸ਼ਨ ਪਾਸ ਹੀ ਇਹ ਪੋਸਟ ਲਈ ਅਪਲਾਈ ਕਰ ਸਕਦੇ ਹਨ ਤੇ ਤੁਹਾਡੇ ਕੋਲ 1 ਜਾਂ 2 ਸਾਲ ਦਾ ਐਕਸਪੀਰੀਅੰਸ ਵੀ ਹੋਣਾ ਬਹੁਤ ਜ਼ਰੂਰੀ ਹੈ ਜੀ। ਮੰਥਲੀ ਸੈਲਰੀ ਤੁਹਾਨੂੰ 15,000 ਤੋਂ ਲੈ ਕੇ 25,000 ਤੱਕ ਦਿੱਤੀ ਜਾਵੇਗੀ। ਏਜ 18 ਤੋਂ 30 ਸਾਲ, ਮੇਲ ਅਤੇ ਫੀਮੇਲ ਕੈਂਡੀਡੇਟ ਦੋਨੋਂ ਹੀ ਐਲੀਜੀਬਲ ਰਹਿਣਗੇ ਜੀ। ਨੈਕਸਟ ਆਪਾਂ ਯੂਨਿਕੋ ਕੈਰੀਅਰਸ ਅਕਾਊਂਟਸ ਐਗਜ਼ੀਕਿਊਟਿਵ ਲਈ ਗ੍ਰੈਜੂਏਸ਼ਨ ਪਾਸ ਕੁਆਲੀਫਿਕੇਸ਼ਨ ਹੈ ਜੀ। ਪੋਸਟਾਂ ਚਾਰ ਨੇ ਜੀ। ਸੈਲਰੀ ਤੁਹਾਨੂੰ ਪਰ ਮੰਥ 18,000 ਤੋਂ ਲੈ ਕੇ 30,000 ਦਿੱਤੀ ਜਾਵੇਗੀ। ਏਜ 18 ਤੋਂ 35 ਸਾਲ ਰੱਖੀ ਗਈ ਹੈ। ਮੇਲ ਅਤੇ ਫੀਮੇਲ ਕੈਂਡੀਡੇਟ ਐਲੀਜੀਬਲ ਰਹਿਣਗੇ ਜੀ। ਨੈਕਸਟ ਹੈ ਜੀ Telecallers Officer Manager, female candidate only apply ਕਰ ਸਕਦੇ ਹਨ। 12 ਪੋਸਟਾਂ ਹਨ ਜੀ। ਗ੍ਰੈਜੂਏਸ਼ਨ ਅਤੇ post graduation with good communication ਵਾਲੇ ਹੀ ਅਪਲਾਈ ਕਰ ਸਕਦੇ ਹਨ। ਸੈਲਰੀ ਤੁਹਾਨੂੰ 10 ਤੋਂ ਲੈ ਕੇ 15,000 ਦੇ ਵਿੱਚ ਦਿੱਤੀ ਜਾਵੇਗੀ। ਏਜ ਤੁਹਾਡੀ 18 ਤੋਂ 30 ਸਾਲ ਰੱਖੀ ਗਈ ਹੈ ਜੀ। ਮੇਲ ਫੀਮੇਲ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਹਨ। ਸਵੈਗੀ ਫੂਡ ਡਿਲੀਵਰੀ ਪਾਰਟਨਰਸ, 35 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹਨ। ਜਿਹੜੇ ਵੀ ਕੈਂਡੀਡੇਟ 8ਵੀਂ ਪਾਸ ਆਊਟ ਹਨ, ਉਹਨਾਂ ਲਈ ਇਹ ਬਹੁਤ ਵਧੀਆ ਵੈਕੈਂਸੀ ਹੈ ਜੀ। ਇਸ ਵਿੱਚ ਸੈਲਰੀ 20,000 ਦਿੱਤੀ ਜਾਵੇਗੀ। ਏਜ ਤੁਹਾਡੀ 18 ਤੋਂ ਲੈ ਕੇ 55 ਸਾਲ ਰੱਖੀ ਗਈ ਹੈ ਜੀ। ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ PNB ਮੇਟ ਲਾਈਫ SBI relationship executive ਦੀਆਂ 20 ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। 12ਵੀਂ ਪਾਸ ਆਊਟ ਹੀ ਕੈਂਡੀਡੇਟ ਅਪਲਾਈ ਕਰ ਸਕਦੇ ਹਨ ਜੀ। ਸੈਲਰੀ ਤੁਹਾਨੂੰ 15,000 ਤੋਂ ਲੈ ਕੇ 18,000 ਦਿੱਤੀ ਜਾਵੇਗੀ। ਏਜ 18 ਤੋਂ 33 ਸਾਲ ਰੱਖੀ ਗਈ ਹੈ ਜੀ। ਤੁਸੀਂ ਵਧੇਰੇ ਜਾਣਕਾਰੀ ਲਈ ਵਿਭਾਗ ਦੇ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ, 9056920100 'ਤੇ ਤੁਸੀਂ ਕਾਲ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਲੈ ਸਕਦੇ ਹੋ। ਸੋ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਤੁਸੀਂ ਮੇਰੇ ਚੈਨਲ 'ਤੇ ਵਿਜ਼ਿਟ ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।